ਉਹ ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ, ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ। ਉਹ ਸਭ ਛੋਟੇ ਵੱਡੇ ਭਾਈਆਂ ਨੂੰ, ਸਭ ਚਾਚੀਆਂ ਅਤੇ ਤਾਈਆਂ ਨੂੰ, ਭੈਣਾਂ ਸਖੀਆਂ ਅਤੇ ਪਰਾਈਆਂ ਨੂੰ, ਸਭ ਜਵਾਨਾਂ ਅਤੇ ਮਾਈਆਂ ਨੂੰ ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ, ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ। ਉਹ ਸਭ ਡਰਾਈਵਰਾਂ ਅਤੇ ਸਵਾਰੀਆਂ ਨੂੰ, ਸਭ ਕੁਆਰੇ ਅਤੇ ਕੁਆਰੀਆਂ ਨੂੰ, ਸਭ ਗਾਹਕਾਂ ਅਤੇ ਸਵਾਰੀਆਂ ਨੂੰ, ਸਭ ਹਲਕੀਆਂ ਅਤੇ ਭਾਰੀਆਂ ਨੂੰ ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ, ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ। ਉਹ ਸਭ ਪੁਲਸੀਆਂ ਅਤੇ ਚੋਰਾਂ ਨੂੰ, ਮਦਈ ਵਕੀਲ ਤੇ ਹੋਰਾਂ ਨੂੰ, ਸਭ ਕਾਲੇ ਗੋਰੇ ਮੋਰਾਂ ਨੂੰ, ਸਭ ਚੰਗੇ ਮੰਦੇ ਪੋਰਾਂ ਨੂੰ ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ, ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ। ਸਭ ਦੁਨੀਆ ਵਿੱਚ ਵਸਦੇ ਲੋਕਾਂ ਨੂੰ, ਸਭ ਖੂਨ ਪੀਣੀਆਂ ਜੋਕਾਂ ਨੂੰ, ਬਣਸੇ ਘਪਲੇ ਵਾਲਿਆਂ ਬੋਕਾਂ ਨੂੰ, ਕਾਲੇ ਧਨ ਵਾਲਿਆਂ ਨੋਟਾਂ ਨੂੰ ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ, ਐਡਵਾਂਸ ਵਧਾਈਆਂ ਜੀ ਨਵੇਂ ਸਾਲ ਦੀਆਂ। ਯੂਹੂ ਯੂਹੂ ਯੂਹੂ।
Download Moj.